ਉਹੀ ਆਈਆਂ ਨੇ, ਕੰਮ ਹੋਣ ਲੱਗ ਪਏ। C M ਸਾਹਿਬ ਕੋਈ ਨਾਂਹ ਨਹੀਂ ਕਰਦੇ, ਸਾਡੇ ਮੁੱਖ ਮੰਤਰੀ ਸਾਹਿਬ ਕਿਸੇ ਗੱਲੋਂ ਮੈਂ ਮੈਂ ਜੋ ਉਹਨਾਂ ਨੂੰ ਕਿਹਾ ਉਹੀ ਤਰਨਤਾਰਨ ਲਈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆ, ਐਡੇ ਐਡੇ ਵਧੀਆ ਵਧੀਆ ਪ੍ਰੋਜੈਕਟ ਸਾਨੂੰ ਦੇ ਦਿੱਤੇ C M ਸਾਹਿਬ ਨੇ।
ਤੁਸੀਂ ਕਿਹੜੀ ਕ੍ਰੈਡੀਬਿਲਟੀ ਮੰਨਦੇ ਹੋ ਸਰਕਾਰ ਦੀ, ਵੀ ਲੋਕ ਕਿਹੜੀ ਗੱਲ ਕਰਕੇ ਲੋਕ ਹਰਮੀਤ ਸਿੰਘ ਸੰਧੂ ਨੂੰ ਵੋਟ ਪਾਉਣ ਕਿ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ?
ਦੇਖੋ, ਇੱਥੇ ਫਿਰ ਮੈਂ ਆਉਂਦਾ, ਦੋਵੇਂ ਚੀਜ਼ਾਂ ਨੇ।
ਹੂੰ
ਜੇ ਸਾਡੀ ਕ੍ਰੈਡੀਬਿਲਟੀ ਹੈਗੀ ਸੀ, ਜੇ ਸਾਡੇ ਕੁਝ ਪਿਛਲੀ ਲੇਖਾ ਜੋਖਾ ਚੰਗਾ ਹੈਗਾ ਸੀ ਤੇ ਪਾਰਟੀ ਨੇ ਅਪਰੋਚ ਕੀਤੀ।
ਹੂੰ।
ਦੇਖੋ, ਇਹ ਚੀਜ਼ਾਂ ਸਾਰੀਆਂ ਨੇ। ਦੂਸਰੀ ਮੈਂ ਕਹਿਣੀ ਚਾਹੁੰਦਾ, ਨੀਅਤ ਤੇ ਨੀਤੀ, ਦੇਖੋ ਦੋਵੇਂ ਚੀਜ਼ਾਂ ਨੇ। ਜੇ ਨੀਅਤ ਸਾਫ਼ ਆ, ਪ੍ਰਮਾਤਮਾ ਫਲ ਦਿੰਦਾ।
ਹੂੰ
ਜੇ ਨੀਅਤ ਚੰਗੀ ਆ ਤੇ ਗੁਰੂ ਆਪੇ ਕਿਰਪਾ ਕਰਦਾ। ਤੇ ਨੀਤੀ ਪਾਰਟੀ ਦੀਆਂ ਹੁਣ ਜੋ ਲੋਕਾਂ ਪ੍ਰਤੀ ਜਿਹੜੀ ਸੰਜੀਦਗੀ ਦੇ ਨਾਲ ਪਾਰਟੀ ਹੁਣ ਸੋਚਦੀ ਆ, ਕੰਮ ਕਰਨ ਬਾਰੇ ਸੋਚਦੀ ਆ, ਲੋਕਾਂ ਪ੍ਰਤੀ ਵਫਾਦਾਰੀ ਆ ਪਾਰਟੀ ਦੀ, ਲੋਕਾਂ ਪ੍ਰਤੀ ਇੱਕ ਜੋ ਲੋਕਾਂ ਦੀ ਨਬਜ਼ ਨੂੰ ਪਛਾਣਦੇ ਆ, ਲੋਕਾਂ ਲਈ ਜਿਹੜੀਆਂ ਚੰਗੀਆਂ ਸਕੀਮਾਂ ਲੈ ਕੇ ਆ ਰਹੀਆਂ, ਇਹੋ ਚੀਜ਼ਾਂ ਹੁੰਦੀਆਂ ਨੇ।